ਜਦੋਂ ਇਨਸਾਨ ਦੇ ਕੋਲ ਕੁਝ ਨਹੀਂ ਰਹਿੰਦਾ, ਨਾ ਸਹਾਰਾ, ਨਾ ਆਸ, ਨਾ ਰਸਤਾ, ਉਸ ਵੇਲੇ ਸਿਰਫ਼ ਇੱਕ ਹੀ ਨਾਮ ਬਚਾਉਂਦਾ ਹੈ: ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਦੀ ਕਹਾਣੀ ਉਸ ਪ੍ਰੀਖਿਆ ਦੀ ਹੈ, ਜਿੱਥੇ ਟੁੱਟਿਆ ਇਨਸਾਨ ਵੀ ਵਾਹਿਗੁਰੂ ਦੀ ਯਾਦ ਨਾਲ ਜਿੱਤ ਗਿਆ। ਪਿੰਡ ਦੀ ਮਿੱਟੀ ਨਾਲ ਜੁੜਿਆ ਇੱਕ ਗਰੀਬ ਸਿੱਖ ਨੌਜਵਾਨ ਸੀ, ਨਾਮ ਸੀ ਹਰਪ੍ਰੀਤ ਸਿੰਘ। ਘਰ ਵਿੱਚ ਬੁੱਢੀ ਮਾਂ, ਕੋਈ ਕਮਾਈ ਨਹੀਂ, ਮਕਾਨ ਟੁੱਟਿਆ ਹੋਇਆ, ਜੇਬ ਵਿੱਚ ਸਿਰਫ਼ ਕੁਝ ਸਿੱਕੇ। ਪਿਓ ਛੋਟੀ ਉਮਰ ਵਿੱਚ ਹੀ ਦੁਨੀਆ ਛੱਡ ਕੇ ਚਲਾ ਗਿਆ ਸੀ। ਹਰਪ੍ਰੀਤ ਮਨੋਂ ਕਮਜ਼ੋਰ ਨਹੀਂ ਸੀ, ਪਰ ਹਾਲਾਤ ਉਸਨੂੰ ਹਰ ਰੋਜ਼ ਤੋੜਦੇ ਰਹੇ ਸਨ। ਹਰ ਸਵੇਰ ਉਹ ਗੁਰਦੁਆਰੇ ਜਾ ਕੇ ਸਿਰ ਝੁਕਾਉਂਦਾ ਤੇ ਇਹੀ ਅਰਦਾਸ ਕਰਦਾ, ਵਾਹਿਗੁਰੂ ਜੀ, ਮਿਹਰ ਕਰੋ, ਮੈਂ ਹਾਰ ਨਹੀਂ ਮੰਨਣੀ। ਪਰ ਜਦੋਂ ਕਈ ਸਾਲ ਤੱਕ ਕੋਈ ਤਰੱਕੀ ਨਾ ਹੋਈ, ਲੋਕ ਤਾਅਨੇ ਮਾਰਨ ਲੱਗ ਗਏ। ਇਹ ਪ੍ਰਾਰਥਨਾ ਨਾਲ ਨਹੀਂ, ਮਿਹਨਤ ਨਾਲ ਕੁਝ ਬਣਦਾ ਹੈ। ਕੋਈ ਕਹਿੰਦਾ, ਇਸ ਦੀ ਕਿਸਮਤ ਹੀ ਖਰਾਬ ਹੈ। ਹਰਪ੍ਰੀਤ ਦਾ ਦਿਲ ਕਈ ਵਾਰ ਟੁੱਟਿਆ, ਬਹੁਤ ਟੁੱਟਿਆ। ਇੱਕ ਰਾਤ ਉਹ ਰੋਂਦਾ-ਰੋਂਦਾ ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਮੱਥਾ ਟੇਕਿਆ ਅਤੇ ਕਿਹਾ, ਵਾਹਿਗੁਰੂ ਜੀ, ਜੇ ਤੂੰ ਮੇਰਾ ਸਾਥ ਛੱਡ ਦਿੱਤਾ ਤਾਂ ਮੈਂ ਕਿੱਥੇ ਜਾਵਾਂਗਾ? ਉਸ ਰਾਤ ਉਸਨੇ ਗੁਰਬਾਣੀ ਦੀ ਇਹ ਲਾਈਨ ਸੁਣੀ, ਜਿਸਨੂੰ ਆਪੇ ਮਿਹਰਬਾਨ ਤਿਸ ਗੁਰ ਮਿਲੇ ਸੁਭਾਇ। ਉਸ ਦੀ ਅੱਖਾਂ ਵਿੱਚ ਅਜਿਹਾ ਨੂਰ ਆਇਆ, ਜਿਵੇਂ ਹਨੇਰੇ ਵਿੱਚ ਦੀਵਾ ਜਲ ਪਿਆ ਹੋਵੇ। ਅਗਲੇ ਦਿਨ ਉਸਨੇ ਫੈਸਲਾ ਕਰ ਲਿਆ, ਮੈਂ ਹਾਲਾਤਾਂ ਨਾਲ ਨਹੀਂ, ਵਾਹਿਗੁਰੂ ਦੇ ਭਰੋਸੇ ਨਾਲ ਲੜਾਂਗਾ। ਉਹ ਦਿਹਾੜੀ ਲਗਾਉਣ ਲੱਗ ਪਿਆ, ਕਦੇ ਛੋਟਾ ਕੰਮ, ਕਦੇ ਰਾਤ ਦੀ ਡਿਊਟੀ। ਲੋਕ ਹੱਸਦੇ, ਇਸ ਨਾਲ ਕੀ ਬਣੇਗਾ? ਪਰ ਹਰਪ੍ਰੀਤ ਹਰ ਸਾਹ ਨਾਲ ਇੱਕ ਹੀ ਨਾਮ ਜਪਦਾ, ਵਾਹਿਗੁਰੂ, ਵਾਹਿਗੁਰੂ। ਮਾਂ ਦੀ ਦਵਾਈ, ਘਰ ਦਾ ਰਾਸ਼ਨ, ਖੁਦ ਦੀ ਭੁੱਖ, ਸਭ ਕੁਝ ਔਖਾ ਸੀ। ਕਈ ਵਾਰੀ ਉਹ ਭੁੱਖਾ ਵੀ ਸੌਂ ਗਿਆ, ਪਰ ਕਦੇ ਵਾਹਿਗੁਰੂ ਤੋਂ ਗਿਲਾ ਨਹੀਂ ਕੀਤਾ। ਇੱਕ ਦਿਨ ਕੰਮ ਕਰਦਿਆਂ ਉਸਨੂੰ ਚੋਟ ਲੱਗ ਗਈ। ਹਸਪਤਾਲ ਵਿੱਚ ਪਿਆ ਹਰਪ੍ਰੀਤ ਬਿਲਕੁਲ ਟੁੱਟ ਗਿਆ। ਕੰਮ ਵੀ ਛੁੱਟ ਗਿਆ, ਪੈਸੇ ਵੀ ਖ਼ਤਮ ਹੋ ਗਏ। ਮਾਂ ਨੇ ਰੋਂਦਿਆਂ ਹੋਇਆਂ ਕਿਹਾ, ਪੁੱਤਰ, ਹੁਣ ਕਿਵੇਂ ਚੱਲੇਗੀ ਜ਼ਿੰਦਗੀ? ਹਰਪ੍ਰੀਤ ਨੇ ਮਾਂ ਦੇ ਹੱਥ ਫੜ ਕੇ ਕਿਹਾ, ਮਾਂ, ਜਦੋਂ ਇਨਸਾਨ ਨਾਲ ਕੋਈ ਨਹੀਂ ਹੁੰਦਾ, ਉਸ ਵੇਲੇ ਵਾਹਿਗੁਰੂ ਹੁੰਦਾ ਹੈ। ਉਸ ਰਾਤ ਉਸਨੇ ਅਰਦਾਸ ਕੀਤੀ, ਪੂਰੇ ਦਿਲ ਨਾਲ, ਇੱਕ ਵੀ ਅੱਖਰ ਬਣਾਵਟੀ ਨਹੀਂ ਸਨ। ਕੁਝ ਦਿਨਾਂ ਬਾਅਦ ਇੱਕ ਸੇਠ, ਜੋ ਉਸੇ ਹਸਪਤਾਲ ਵਿੱਚ ਸੀ, ਉਸਦੀ ਨੇਕ ਨੀਅਤ ਤੋਂ ਪ੍ਰਭਾਵਿਤ ਹੋਇਆ। ਹਰਪ੍ਰੀਤ ਨੇ ਉਸਦੀ ਬਿਨਾਂ ਮੰਗੇ ਸੇਵਾ ਕੀਤੀ। ਸੇਠ ਨੇ ਪੁੱਛਿਆ, ਤੂੰ ਮੇਰੀ ਇੰਨੀ ਸੇਵਾ ਕਿਉਂ ਕਰਦਾ ਹੈ? ਹਰਪ੍ਰੀਤ ਹੱਸ ਕੇ ਬੋਲਿਆ, ਸੇਵਾ ਵਾਹਿਗੁਰੂ ਦੀ ਹੁੰਦੀ ਹੈ, ਮਨੁੱਖ ਤਾਂ ਸਿਰਫ਼ ਵਸੀਲਾ ਹੁੰਦਾ ਹੈ। ਸੇਠ ਦੀਆਂ ਅੱਖਾਂ ਭਰ ਆਈਆਂ। ਹਸਪਤਾਲ ਤੋਂ ਛੁੱਟੀ ਮਗਰੋਂ ਉਸ ਸੇਠ ਨੇ ਹਰਪ੍ਰੀਤ ਨੂੰ ਆਪਣੇ ਕਾਰੋਬਾਰ ਵਿੱਚ ਨੌਕਰੀ ਦਿੱਤੀ। ਪਹਿਲੀ ਵਾਰ ਉਸਦੀ ਜ਼ਿੰਦਗੀ ਵਿੱਚ ਪੱਕੀ ਤਨਖ਼ਾਹ ਆਈ। ਮਹੀਨੇ ਬਾਅਦ ਹਰਪ੍ਰੀਤ ਨੇ ਮਾਂ ਲਈ ਨਵੀਂ ਦਵਾਈ, ਨਵੇਂ ਕੱਪੜੇ ਅਤੇ ਘਰ ਲਈ ਰਾਸ਼ਨ ਲਿਆਂਦਾ। ਮਾਂ ਨੇ ਰੋਂਦਿਆਂ ਹੋਇਆਂ ਪੁੱਛਿਆ, ਪੁੱਤਰ, ਇਹ ਸਭ ਕਿਵੇਂ ਹੋ ਗਿਆ? ਹਰਪ੍ਰੀਤ ਨੇ ਸਿਰ ਝੁਕਾ ਕੇ ਕਿਹਾ, ਮਾਂ, ਇਹ ਮੇਰਾ ਨਹੀਂ, ਇਹ ਵਾਹਿਗੁਰੂ ਦਾ ਭਰੋਸਾ ਹੈ। ਸਾਲ ਲੰਘਦੇ ਗਏ। ਹਰਪ੍ਰੀਤ ਇੱਕ ਦਿਨ ਆਪਣਾ ਹੀ ਛੋਟਾ ਵਪਾਰ ਖੋਲ੍ਹ ਲਿਆ।
ਜੋ ਲੋਕ ਕਦੇ ਹੱਸਦੇ ਸਨ, ਅੱਜ ਉਹੀ ਸਲਾਮ ਕਰਦੇ ਸਨ। ਪਰ ਹਰਪ੍ਰੀਤ ਅਜੇ ਵੀ ਉਹੀ ਨਿਰਮਲ, ਸਾਫ਼ ਦਿਲ ਗੁਰਦੁਆਰੇ ਦਾ ਸੇਵਾਦਾਰ, ਉਸਨੇ ਕਦੇ ਨਾ ਭੁੱਲਿਆ। ਇੱਕ ਦਿਨ ਕਿਸੇ ਨੇ ਪੁੱਛਿਆ, "ਹਰਪ੍ਰੀਤ, ਤੇਰੀ ਕਿਸਮਤ ਕਿਵੇਂ ਬਦਲ ਗਈ?" ਉਸਨੇ ਮੁਸਕਰਾ ਕੇ ਸਿਰ ਅਸਮਾਨ ਵੱਲ ਕਰਕੇ ਵੇਖਿਆ ਤੇ ਕਿਹਾ, "ਜਿਸ ਦਿਨ ਮੈਂ ਆਪਣੇ ਆਪ ਨੂੰ ਛੱਡਿਆ, ਉਸ ਦਿਨ ਵਾਹਿਗੁਰੂ ਨੇ ਮੈਨੂੰ ਫੜ ਲਿਆ।" ਯਾਦ ਰੱਖੋ, ਤੁਸੀਂ ਕਦੇ ਵੀ ਇਕੱਲੇ ਨਹੀਂ ਹੋ। ਜਦੋਂ ਸਾਰੀ ਦੁਨੀਆ ਸਾਥ ਛੱਡ ਜਾਵੇ, ਵਾਹਿਗੁਰੂ ਕਦੇ ਨਹੀਂ ਛੱਡਦਾ। ਦੇਰ ਹੋ ਸਕਦੀ ਹੈ, ਪਰ ਅੰਧੇਰਾ ਸਦਾ ਲਈ ਨਹੀਂ ਰਹਿੰਦਾ। ਜੋ ਵਾਹਿਗੁਰੂ ’ਤੇ ਭਰੋਸਾ ਕਰਦਾ ਹੈ, ਉਹ ਕਦੇ ਹਾਰਦਾ ਨਹੀਂ।